ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ 8:30 ਦਾ ਟਾਈਮ ਹੈ। ਤਰੀਕ ਅੱਜ ਹੈਗੀ ਹੈ 23 ਅਗਸਤ ਤੇ ਦਿਨ ਅੱਜ ਹੈਗਾ ਸ਼ਨੀਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਪਰਿਵਾਰ ਦੀ ਹੱਡ ਬੀਤੀ। ਉਸ ਪਰਿਵਾਰ ਨੇ ਆ ਇੱਕ ਜਾਪ ਕੀਤਾ ਤੇ ਸਿਰਫ 20 ਦਿਨਾਂ ਦੇ ਵਿੱਚ ਉਹਨਾਂ ਦੀ ਅਰਦਾਸ ਪ੍ਰਵਾਨ ਹੋ ਗਈ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਗਈਆਂ, ਉਹਨਾਂ ਨੇ ਜੋ ਮੰਗਿਆ ਸੀ ਉਹਨਾਂ ਨੂੰ ਮਿਲ ਗਿਆ। ਸੋ ਉਹਨਾਂ ਨੇ ਕਿਹੜਾ ਜਾਪ ਕੀਤਾ, ਕਿਸ ਸਮੇਂ ਕੀਤਾ, ਕਿਸ ਤਰੀਕੇ ਨਾਲ ਕੀਤਾ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਚੰਗੀ ਤਰ੍ਹਾਂ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਅਕਸਰ ਤੁਹਾਨੂੰ ਇੱਕ ਚੀਜ਼ ਕਹਿੰਦੀ ਹੁੰਨੀ ਆ ਵੀ ਬਾਣੀ ਨੂੰ ਪੂਰੇ ਭਰੋਸੇ ਨਾਲ ਜਪ ਕੇ ਦੇਖੋ। ਜੇ ਤੁਸੀਂ ਬਾਣੀ ਨੂੰ ਪੂਰੇ ਭਰੋਸੇ ਦੇ ਨਾਲ ਜਪੋਗੇ ਤਾਂ ਮਹਾਰਾਜ ਕਿਰਪਾ ਜ਼ਰੂਰ ਕਰਦੇ ਨੇ। ਘਾਟ ਕਿਤੇ ਵੀ ਬਾਣੀ ਵਿੱਚ ਨਹੀਂ ਹੁੰਦੀ। ਜੇ ਆਪਾਂ ਕਹੀਏ ਬਾਣੀ ਵਿੱਚ ਪਤਾ ਨਹੀਂ ਵੀ ਸਾਡੇ ਕਾਰਜ ਨਹੀਂ ਹੋਏ, ਪਤਾ ਨਹੀਂ ਬਾਣੀ ਵਿੱਚ ਤਾਕਤ ਨਹੀਂ ਹੈ, ਨਹੀਂ, ਬਾਣੀ ਮਤਲਬ ਕਿ ਉਹ ਕਾਰਜ ਕਰ ਸਕਦੀ ਹੈ ਜੋ ਆਪਾਂ ਕਦੇ ਜ਼ਿੰਦਗੀ 'ਚ ਸੋਚੇ ਵੀ ਨਹੀਂ। ਪਰਮਾਤਮਾ ਉਹ ਚੀਜ਼ਾਂ ਵਿੱਚ ਸਾਡੀ ਝੋਲੀ ਪਾ ਦਿੰਦੇ ਨੇ ਜੋ ਕਦੀ ਅਸੀਂ ਸੋਚੀਆਂ ਵੀ ਨਹੀਂ ਹੁੰਦੀਆਂ। ਕਮੀ ਕਿੱਥੇ ਹੁੰਦੀ ਹੈ? ਕਮੀ ਸਾਡੇ 'ਚ ਰਹਿ ਜਾਂਦੀ ਹੈ, ਕਮੀ ਸਾਡੇ ਵਿਸ਼ਵਾਸ 'ਚ ਰਹਿ ਜਾਂਦੀ ਆ। ਜਦੋਂ ਆਪਾਂ ਬਾਣੀ ਜਪਦੇ ਹੋਏ ਵੀ ਇਹ ਸੋਚ ਲੈਂਦੇ ਆ ਨਾ ਵੀ ਕਿਸੇ ਬਾਬੇ ਕੋਲੇ ਜਾ ਆਈਏ ਜਾਂ ਕਿਸੇ ਦੀ ਗੱਲ ਸੁਣ ਕੇ ਆਪਣੇ ਮਨ ਵਿੱਚ ਖਿਆਲ ਆਉਣ ਲੱਗ ਜਾਣ ਵੀ ਹਾਂ ਆਪਾਂ ਵੀ ਉੱਥੇ ਜਾ ਕੇ ਦੇਖ ਲਈਏ, ਕਿਤੇ ਆਪਣਾ ਕਿਸੇ ਨੇ ਕੰਮ ਤਾਂ ਨਹੀਂ ਬੰਨਿਆ ਹੋਇਆ, ਕਿਤੇ ਕਿਸੇ ਨੇ ਆਪਣੇ ਤੇ ਕੁਝ ਕੀਤਾ ਕਰਾਇਆ ਤਾਂ ਨਹੀਂ ਹੋਇਆ, ਕਿਤੇ ਗ੍ਰਹਿ ਤਾਂ ਨਹੀਂ ਪੁੱਠੇ ਚੱਲ ਰਹੇ, ਤਾਂ ਇਹਦਾ ਮਤਲਬ ਸਾਡੇ ਵਿੱਚ ਵਿਸ਼ਵਾਸ ਦੀ ਘਾਟ ਹੈ, ਕਮੀ ਸਾਡੇ 'ਚ ਹੁੰਦੀ ਆ। ਤੇ ਜੇ ਆਪਾਂ ਇਹਨਾਂ ਕਮੀਆਂ ਨੂੰ ਦੂਰ ਕਰ ਲਈਏ, ਪਰਮਾਤਮਾ ਤੇ ਪੂਰਾ ਅਟਲ ਵਿਸ਼ਵਾਸ ਬਣਾ ਲਈਏ ਤੇ ਨਾਲ ਹੀ ਜੋ gurbani ਦੇ ਵਿੱਚ ਮਹਾਰਾਜ ਨੇ ਸਾਨੂੰ ਹੁਕਮ ਦਿੱਤਾ ਹੈ, ਜਿਵੇਂ ਕਿ ਕਿਸੇ ਦਾ ਮਾੜਾ ਨਹੀਂ ਕਰਨਾ, ਈਰਖਾ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਚੋਰੀ ਨਹੀਂ ਕਰਨੀ, ਕਿਸੇ ਕੰਨੀ ਮਾੜੀ ਨਿਗਾਹ ਨਹੀਂ ਤੱਕਣੀ, ਠੀਕ ਹੈ, ਕਿਸੇ ਨੂੰ ਮੰਦੇ ਬੋਲ ਨਹੀਂ ਬੋਲਣਾ, ਕਿਸੇ ਨਾਲ ਈਰਖਾ ਨਹੀਂ ਕਰਨੀ, ਅਗਰ ਇਹਨਾਂ ਚੀਜ਼ਾਂ ਦਾ ਵੀ ਪਰਹੇਜ਼ ਕਰਨਾ ਸ਼ੁਰੂ ਕਰ ਦਈਏ ਤਾਂ ਬਾਣੀ ਜਪਣ ਦੇ ਨਾਲ ਸਾਡੇ ਜਿਹੜੇ ਕਾਰਜ ਹੈ ਉਹ ਇੰਨੀ ਛੇਤੀ ਬਣਦੇ ਨੇ ਕਿ ਅਸੀਂ ਹੈਰਾਨ ਹੋ ਜਾਂਦੇ ਹਾਂ ਦੇਖ ਕੇ।
ਦੇਖੋ, ਜਦੋਂ ਆਪਾਂ ਦਵਾਈ ਲੈਂਦੇ ਆ, ਡਾਕਟਰ ਆਪਾਂ ਨੂੰ ਦਵਾਈ ਦਿੰਦਾ ਤੇ ਡਾਕਟਰ ਦਵਾਈ ਦੇ ਨਾਲ ਪਰਹੇਜ਼ ਦੱਸਦਾ ਹੈ ਨਾ। ਜਿਵੇਂ ਮੰਨ ਲਓ ਕੋਲੇਸਟ੍ਰੋਲ ਦੀ ਦਵਾਈ ਆਪਾਂ ਲੈ ਲਈ, ਡਾਕਟਰ ਕੀ ਕਹੂਗਾ? ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਘਿਓ ਨਹੀਂ ਖਾਣਾ, ਇਹ ਚੀਜ਼ਾਂ ਬੰਦ ਕਰਦਾ ਨਾ ਉਹ। ਤੇ ਜੇ ਆਪਾਂ ਦਵਾਈ ਤਾਂ ਲਈ ਜਾਈਏ, ਤਲੀਆਂ ਚੀਜ਼ਾਂ ਵੀ ਖਾਈ ਜਾਈਏ, ਘਿਓ ਵੀ ਖਾਈ ਜਾਈਏ, ਫਿਰ ਆਪਾਂ ਉਸ ਬਿਮਾਰੀ ਨਾਲ ਜਿਹੜੀ ਦਵਾਈ ਲੈਂਦੇ ਹਾਂ ਠੀਕ ਹੋਵਾਂਗੇ? ਨਹੀਂ ਠੀਕ ਹੋਵਾਂਗੇ। ਫਿਰ ਡਾਕਟਰ ਕੋਲੇ ਆਪਾਂ ਫਿਰ ਜਾਵਾਂਗੇ, ਫਿਰ ਡਾਕਟਰ ਕਹੂਗਾ ਵੀ ਜਦ ਤੱਕ ਤੁਸੀਂ ਪਰਹੇਜ਼ ਨਹੀਂ ਕਰੋਗੇ ਤਦ ਤੱਕ ਦਵਾਈ ਪੂਰਾ ਅਸਰ ਨਹੀਂ ਕਰੂਗੀ। ਠੀਕ ਉਸੇ ਤਰੀਕੇ ਨਾਲ ਜੇ ਬਾਣੀ ਜਪਣ ਦੇ ਵਕਤ ਆਪਾਂ ਪੂਰਾ ਪਰਹੇਜ਼ ਨਹੀਂ ਕਰਾਂਗੇ, ਪਰਹੇਜ਼ ਦੇ ਵਿੱਚ ਜਿਹੜੀਆਂ ਇਹ ਆਪਣੇ ਮਨ ਦੇ ਅੰਦਰ ਮੈਲਾਂ ਨੇ ਉਹ ਤਾਂ ਹੈਗੀਆਂ, ਨਾਲ ਆਂਡਾ ਮੀਟ ਦਾ ਵੀ ਪਰਹੇਜ਼ ਆਪਾਂ ਕਰਨਾ। ਹੁਣ ਕਈ ਭੈਣਾਂ ਦਾ ਕਮੈਂਟ ਇਹ ਆ ਸਕਦਾ ਵੀ ਭੈਣੇ ਸਾਡੇ ਘਰ ਵਾਲਾ ਸ਼ਰਾਬ ਪੀਂਦਾ ਜਾਂ ਉਹ ਆਂਡਾ ਮੀਟ ਖਾਂਦਾ। ਤੁਸੀਂ ਬਾਣੀ ਜਪਦੇ ਹੋ, ਤੁਸੀਂ ਨਾ ਖਾਓ, ਉਹਨਾਂ ਦੇ ਲਈ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਕਰੋ, ਮਹਾਰਾਜ ਆਪੇ ਸੁਮੱਤ ਬਖਸ਼ਣਗੇ। ਤੇ ਕਈ ਵਾਰੀ ਕਈ ਲੋਕ ਆਪਾਂ ਨੂੰ ਇਹ ਵੀ ਕਹਿ ਦਿੰਦੇ ਨੇ ਵੀ ਜੇ ਘਰ ਦੇ ਵਿੱਚ ਸ਼ਰਾਬ ਹੈ, ਘਰ ਦੇ ਵਿੱਚ ਮੀਟ ਹੈ, ਤਾਂ ਤੁਸੀਂ ਘਰ 'ਚ ਪਾਠ ਨਾ ਕਰੋ ਜਾਂ ਘਰ ਦੇ ਵਿੱਚ ਤੁਸੀਂ ਗੁਟਕਾ ਸਾਹਿਬ ਨਾ ਰੱਖੋ। ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਦ ਤੱਕ ਚੰਗੀ ਚੀਜ਼ ਦਾ ਘਰ ਦੇ ਵਿੱਚ ਵਾਸ ਨਹੀਂ ਹੋਊਗਾ ਉਦੋਂ ਤੱਕ ਮਾੜੀ ਚੀਜ਼ ਘਰ ਤੋਂ ਬਾਹਰ ਨਹੀਂ ਹੋਊਗੀ। ਜੇ ਆਪਾਂ ਇਹੀ ਸਾਰੀ ਉਮਰ ਸੋਚਦੇ ਰਵਾਂਗੇ ਵੀ ਉਹ ਸ਼ਰਾਬ ਛੱਡੂਗਾ ਤਾਂ ਗੁਟਕਾ ਸਾਹਿਬ ਲੈ ਕੇ ਆਵਾਂਗੇ, ਤਾਂ ਪਾਠ ਕਰਨਾ ਸ਼ੁਰੂ ਕਰਾਂਗੇ, ਤਾਂ ਫਿਰ ਆਪਾਂ ਸੋਚਦੇ ਹੀ ਰਹਿ ਜਾਂਗੇ ਤੇ ਸਮਾਂ ਹੱਥੋਂ ਨਿਕਲ ਜੂਗਾ। ਸੋ ਪਾਠ ਕਰੋ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ ਵੀ ਮਹਾਰਾਜ ਮੈਂ ਤਾਂ ਤੈਨੂੰ ਮੰਨਿਆ, ਤੇਰੇ ਤੇ ਡੋਰਾਂ ਨੇ, ਤੂੰ ਹੀ ਪਰਮਾਤਮਾ ਇਹ ਚੀਜ਼ਾਂ ਘਰ ਤੋਂ ਬਾਹਰ ਕਰਨੀਆਂ ਨੇ। ਤੇ ਗੁਰੂ ਸਾਹਿਬ ਆਪੇ ਐਸੀ ਵਿਧ ਬਣਾ ਦਿੰਦੇ ਨੇ ਕਿ ਇਹ ਚੀਜ਼ਾਂ ਘਰ ਤੋਂ ਦੂਰ ਹੋ ਜਾਂਦੀਆਂ ਨੇ। ਹੁਣ ਮੈਂ ਤੁਹਾਡੇ ਨਾਲ ਉਸ ਪਰਿਵਾਰ ਦੀ ਘਟਨਾ ਸਾਂਝੀ ਕਰਦੀ ਹਾਂ। ਉਸ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ, ਦੁੱਖ ਸੀ, ਤਕਲੀਫਾਂ ਸੀ, ਲੋਕਾਂ ਦਾ ਦੇਣਾ ਲੈਣਾ, ਕਰਜ਼ਾ ਬਹੁਤ ਸੀ। ਤੇ ਉਸ ਪਰਿਵਾਰ ਨੇ ਆਪਣੇ, ਉਹਨਾਂ ਦੇ ਦੋ ਬੱਚੇ ਸੀ, ਆਪਣੇ ਇੱਕ ਬੱਚੇ ਦੀ ਫਾਈਲ ਅਮਰੀਕਾ ਦੀ ਲਾਈ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਵਿਆਜ ਤੇ ਪੈਸੇ ਚੱਕ ਕੇ ਵੀ ਲਾਏ ਸੀ, ਪਰ ਉਹਦਾ ਕੁਝ ਬਣ ਨਹੀਂ ਰਿਹਾ ਸੀ। ਪਰਿਵਾਰ ਨੂੰ ਚਿੰਤਾ ਵੀ ਬਹੁਤ ਸੀ, ਲੜਾਈ ਝਗੜੇ ਹੋਰ ਵਧਣੇ ਸ਼ੁਰੂ ਹੋ ਗਏ। ਤਾਂ ਉਸ ਪਰਿਵਾਰ ਨੇ ਨਾ ਫਿਰ ਇੱਕ ਵਾਰੀ ਜਿਵੇਂ ਆਪਾਂ ਕਹਿੰਦੇ ਕਥਾਵਾਚਕ ਹੁੰਦੇ ਆ, ਉਹਨਾਂ ਦੀ ਸਤਸੰਗ ਕੀਤੀ ਤੇ ਉਹਨਾਂ ਨੂੰ ਪੁੱਛਿਆ ਕਿ ਬਾਬਾ ਜੀ ਵੀ ਸਾਡੇ ਨਾਲ ਇੱਦਾਂ ਇੱਦਾਂ ਕਰਕੇ ਆਹ ਗੱਲ ਹੈ ਤੇ ਅਸੀਂ ਚਾਹੁੰਦੇ ਹਾਂ ਸਾਡਾ ਬੱਚਾ ਬਾਹਰ ਚਲੇ ਜਾਵੇ, ਪਰ ਸਾਡੇ ਕਾਰਜ ਨਹੀਂ ਹੋ ਰਹੇ, ਦੱਸੋ ਵੀ ਅਸੀਂ ਕੀ ਕਰੀਏ ਜਾਂ ਫਿਰ ਤੁਸੀਂ ਘਰ ਵਿੱਚ ਅਰਦਾਸ ਕਰਕੇ ਆਓ। ਤਾਂ ਬਾਬਾ ਜੀ ਨੇ ਕਿਹਾ ਵੀ ਮੈਂ ਅਰਦਾਸ ਇਸ ਤਰੀਕੇ ਨਾਲ ਨਹੀਂ ਕਰਾਂਗਾ, ਅਰਦਾਸ ਕਰਨ ਵਾਸਤੇ ਪਹਿਲਾਂ ਤੁਹਾਨੂੰ ਭੇਟਾ ਦੇਣੀ ਪਵੇਗੀ ਤੇ ਭੇਟਾ ਬਹੁਤ ਵੱਡੀ ਹੈ, ਬਹੁਤ ਮਹਿੰਗੀ ਹੈ, ਕੀ ਤੁਸੀਂ ਦੇ ਪਾਓਗੇ? ਤਾਂ ਉਹ ਪਰਿਵਾਰ ਨੇ ਕਿਹਾ ਬਾਬਾ ਜੀ ਵੀ ਜੇ ਸਾਡਾ ਕਾਰਜ ਬਣ ਜੂ ਅਸੀਂ ਭੇਟਾ ਦੇਣ ਲਈ ਵੀ ਤਿਆਰ ਹਾਂ, ਤੁਸੀਂ ਦੱਸੋ ਕਿੰਨੀ ਭੇਟਾ ਦੇਣੀ ਪਊਗੀ?
ਤਾਂ ਬਾਬਾ ਜੀ ਨੇ ਹੱਸਦੇ ਹੋਏ ਕਿਹਾ, ਕਹਿੰਦੇ 1.25 ਲੱਖ ਮੂਲ ਮੰਤਰ ਸਾਹਿਬ ਜੀ ਦੇ ਜਾਪ ਦੀ ਭੇਟਾ ਦੇਣੀ ਪਊ। ਤੁਸੀਂ ਪੂਰਾ ਪਰਿਵਾਰ ਮਿਲ ਕੇ 1.25 ਲੱਖ ਮੂਲ ਮੰਤਰ ਦਾ ਜਾਪ ਕਰੋ, ਉਸ ਤੋਂ ਬਾਅਦ ਤੁਹਾਡੇ ਘਰ ਅਰਦਾਸ ਕਰਾਂਗੇ ਤੇ ਪ੍ਰਮਾਤਮਾ ਮਿਹਰ ਜ਼ਰੂਰ ਕਰਨਗੇ। ਬਾਬਾ ਜੀ ਨੇ ਨਾਲ ਹੀ ਦੱਸਿਆ ਵੀ ਪੂਰਾ ਪਰਿਵਾਰ ਮਿਲ ਕੇ ਜਿਹੜਾ ਹੈਗਾ ਮੂਲ ਮੰਤਰ ਸਾਹਿਬ ਦਾ ਜਾਪ ਕਰ ਸਕਦੇ ਹੋ, ਠੀਕ ਹੈ। ਤੇ ਤੁਸੀਂ ਅੰਮ੍ਰਿਤ ਵੇਲੇ ਵੀ ਕਰ ਸਕਦੇ ਹੋ, ਦਿਨ ਦੇ ਸਮੇਂ ਵੀ ਕਰ ਸਕਦੇ ਹੋ, ਜਦੋਂ ਵੀ ਸਮਾਂ ਤੁਹਾਨੂੰ ਮਿਲੇ ਉਹਦੀ ਬਾਰੀ ਵੱਟੇ ਬੈਠ ਬੈਠ ਕੇ, ਲੇਕਿਨ ਚੌਂਕੜਾ ਮਾਰ ਕੇ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ ਹੈ। ਇਹ ਨਾ ਹੋਵੇ ਵੀ ਤੁਸੀਂ ਤੁਰਦੇ ਫਿਰਦੇ ਕਰ ਰਹੇ ਹੋ। ਤੁਰਦੇ ਫਿਰਦੇ ਦੇਖੋ ਜਦੋਂ ਆਪਾਂ ਹਨਾ ਆਪਾਂ ਨਿਤਨੇਮ ਕਰਦੇ ਹਾਂ, ਆਪਾਂ ਬਹਿ ਕੇ ਜਿਹੜੀ ਸੇਵਾ ਨਿਭਾਉਣੀ ਆ ਨਿਭਾ ਕੇ, ਜਦੋਂ ਆਪਾਂ ਕੰਮ ਧੰਦੇ ਕਰਦੇ ਹਾਂ, ਕਈ ਵਾਰੀ ਆਪਣੇ ਅੰਦਰੋਂ ਵੈਰਾਗ ਉੱਠ ਖੜਦਾ ਉਸ ਸਮੇਂ, ਤਾਂ ਉਸ ਸਮੇਂ ਫਿਰ ਆਪਾਂ ਉਦੋਂ ਵੀ ਆਪਾਂ ਨਾਮ ਜਪ ਕਰ ਸਕਦੇ ਹਾਂ। ਪਰ ਇਹਦਾ ਮਤਲਬ ਇਹ ਨਹੀਂ ਵੀ ਬਹਿ ਕੇ ਜਪਣਾ ਛੱਡ ਦਈਏ, ਚੌਂਕੜਾ ਲਾ ਕੇ ਜਪਣਾ ਛੱਡ ਦਈਏ। ਇਹਦਾ ਮਤਲਬ ਇਹ ਨਹੀਂ ਹੈ ਵੀ ਤੁਰਦੇ ਫਿਰਦੇ ਹੀ ਕਰਨਾ ਹੈ, ਵੀ ਬਹੁਤ ਸੌਖਾ ਕੰਮ ਹੋ ਗਿਆ। ਨਹੀਂ, ਇੱਦਾਂ ਨਹੀਂ ਕਰਨਾ। ਤੁਰਦੇ ਫਿਰਦੇ ਤਾਂ ਐਕਸਟਰਾ ਟਾਈਮ ਹੋ ਗਿਆ ਆਪਣਾ, ਵੀ ਉਸ ਸਮੇਂ ਵੀ ਆਪਾਂ ਨਾਮ ਜਪਦੇ ਹਾਂ, ਠੀਕ ਹੈ। ਤੇ ਬਾਬਾ ਜੀ ਕਹਿੰਦੇ ਤੇ ਚੌਂਕੜਾ ਮਾਰ ਕੇ ਜਪਣਾ, ਗੁਰੂ ਲਈ ਪੂਰਾ ਟਾਈਮ ਕੱਢਣਾ, ਗੁਰੂ ਨੂੰ ਪੂਰੇ ਮਨ ਨਾਲ ਪੂਰੇ ਵਿਸ਼ਵਾਸ ਨਾਲ ਧਿਆਉਣਾ। ਤੇ ਫਿਰ ਉਹਨਾਂ ਨੇ ਪੁੱਛਿਆ, ਕਹਿੰਦੇ ਬਾਬਾ ਜੀ ਸਵਾ ਮੂਲ ਮੰਤਰ ਸਾਹਿਬ ਦਾ ਪਾਠ ਅਸੀਂ ਕਿੰਨੇ ਟਾਈਮ 'ਚ ਕਰੀਏ? ਬਾਬਾ ਜੀ ਕਹਿੰਦੇ ਚਾਹੇ 40 ਦਿਨ 'ਚ ਕਰ ਲਓ, ਚਾਹੇ 2 ਮਹੀਨੇ 'ਚ ਕਰ ਲਓ, ਚਾਹੇ ਤੁਸੀਂ 15 ਦਿਨਾਂ 'ਚ ਕਰ ਲਓ, ਤੁਹਾਡੀ ਮਰਜ਼ੀ ਆ। ਜਿੰਨੀ ਤੁਸੀਂ ਕਰ ਸਕਦੇ ਹੋ ਮਾਲਾ ਰੋਜ਼ ਦੀਆਂ ਉਨੀਆਂ ਕਰੋ। ਤਾਂ ਉਹਨਾਂ ਨੇ ਸਾਰੇ ਪਰਿਵਾਰ ਨੇ ਮਿਲ ਕੇ, ਠੀਕ ਹੈ, ਉਹਨਾਂ ਦੇ ਹਸਬੈਂਡ ਵਾਈਫ ਨੇ ਵੀ, ਬੱਚਿਆਂ ਨੇ ਵੀ ਮਿਲ ਕੇ ਤੇ ਮੂਲ ਮੰਤਰ ਸਾਹਿਬ ਦਾ ਜਾਪ ਘਰ ਦੇ ਵਿੱਚ ਸ਼ੁਰੂ ਕੀਤਾ। ਤੇ ਤੁਸੀਂ ਯਕੀਨ ਨਹੀਂ ਕਰਨਾ, 20 ਦਿਨਾਂ ਦੇ ਵਿੱਚ ਉਹਨਾਂ ਨੇ ਮੂਲ ਮੰਤਰ ਸੇ 1.25 ਲੱਖ ਮੂਲ ਮੰਤਰ ਦਾ ਜਾਪ ਪੂਰਾ ਕਰ ਲਿਆ। ਪੂਰੇ ਵਿਸ਼ਵਾਸ ਨਾਲ ਕੀਤਾ ਤੇ 20 ਦਿਨ ਦਾ ਜਦੋਂ ਪਾਠ ਪੂਰਾ ਹੋਇਆ ਤੇ ਉਧਰੋਂ ਉਹ ਬਾਬਾ ਜੀ ਨੇ ਉਹਨਾਂ ਨੇ ਬੁਲਾਇਆ, ਅਰਦਾਸ ਕਰਵਾਈ ਘਰ ਦੇ ਵਿੱਚ। ਤੇ 20 ਦਿਨਾਂ ਦੇ ਬਾਅਦ ਅਚਾਨਕ ਉਹਨਾਂ ਦੇ ਏਜੰਟ ਦਾ ਫੋਨ ਆਇਆ, ਜਿਹੜਾ ਬੱਚੇ ਦੀ ਫਾਈਲ ਲਾਈ ਹੋਈ ਸੀ, ਕਿ ਫਟਾਫਟ ਤੂੰ ਆ ਜਾ ਤੇ ਤੇਰਾ ਛੇਤੀ ਹੀ ਮਤਲਬ ਤੈਨੂੰ ਜਾਣਾ ਪੈਣਾ ਉੱਧਰ, ਤੇ ਵੀ ਤੇਰਾ ਕੰਮ ਬਣ ਗਿਆ। ਤੇ ਉਹਨਾਂ ਨੇ ਸ਼ੁਕਰਾਨਾ ਕੀਤਾ ਤੇ ਉਹਨਾਂ ਦੇ ਪਰਿਵਾਰ ਦੇ ਅੱਥਰੂ ਨਹੀਂ ਰੁਕੇ। ਜਦੋਂ ਆਪਣਾ ਕਾਰਜ ਪਰਮਾਤਮਾ ਸਵਾਰਦੇ ਆ ਨਾ, ਤਾਂ ਖੁਸ਼ੀ ਦੇ ਮਾਰੇ ਤੇ ਧੰਨਵਾਦ ਤੇ ਸ਼ੁਕਰਾਨੇ ਵਜੋਂ ਜਿਹੜੇ ਆਪਣੇ ਹੰਝੂ ਆ ਉਹ ਆਪਣੇ ਆਪ ਹੀ ਵਗਣੇ ਸ਼ੁਰੂ ਹੋ ਜਾਂਦੇ ਆ। ਇਹ ਕਈ ਵਾਰੀ ਤੁਹਾਡੇ ਨਾਲ ਵੀ ਹੋਇਆ ਹੋਊ, ਕਈ ਵਾਰੀ ਮੇਰੇ ਨਾਲ ਵੀ ਇਹ ਚੀਜ਼ ਹੋਈ ਆ। ਸੋ ਉਸ ਤੋਂ ਬਾਅਦ ਉਸ ਪਰਿਵਾਰ ਨੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਤੇ ਉਹ ਫਾਈਲ ਲਾਈ ਜਿਹੜੀ, ਸੌਰੀ, ਫਾਈਲ ਲੱਗੀ ਹੋਈ ਸੀ ਤੇ ਉਹਦਾ ਜਿਹੜਾ ਬਾਹਰ ਦਾ ਬਣ ਗਿਆ, ਉਹ ਬਾਹਰ ਚਲਿਆ ਗਿਆ। ਉਹ ਬਾਬਾ ਜੀ ਕੋਲੇ ਫੇਰ ਗਏ, ਕਹਿੰਦੇ ਬਾਬਾ ਜੀ ਵੀ ਇੱਕ ਕਾਰਜ ਤਾਂ ਪਰਮਾਤਮਾ ਨੇ ਪੂਰਾ ਕਰਤਾ, ਹੁਣ ਹੋਰ ਵੀ ਬਹੁਤ ਸਾਰੇ ਕਾਰਜ ਨੇ ਵੀ ਤੁਹਾਡੇ ਤੋਂ ਅਰਦਾਸ ਕਰਵਾਉਣੀ ਹੈ। ਤੇ ਬਾਬਾ ਜੀ ਨੇ ਫੇਰ ਹੱਸਦੇ ਹੋਏ ਕਿਹਾ, ਕਹਿੰਦੇ ਅਰਦਾਸ ਉਦੋਂ ਹੀ ਪੂਰੀ ਕਰਾਂਗੇ ਜਦੋਂ ਭੇਟਾ ਤੁਸੀਂ ਪੂਰੀ ਦਓਗੇ। ਤੇ ਭੇਟਾ ਤੁਹਾਨੂੰ ਪਤਾ ਹੀ ਆ। ਤੇ ਫਿਰ ਉਸ ਪਰਿਵਾਰ ਨੇ ਫੇਰ 1.25 ਲੱਖ ਮੂਲ ਮੰਤਰ ਸਾਹਿਬ ਦਾ ਪਾਠ ਜਿਹੜਾ ਜਾਪ ਸ਼ੁਰੂ ਕੀਤਾ। ਉਹ ਇਸ ਵਾਸਤੇ ਕੀਤਾ ਕਿ ਉਹਨਾਂ ਦਾ ਬੱਚਾ ਜਿਹੜਾ ਹੈਗਾ ਉਹ ਛੇਤੀ ਤੋਂ ਛੇਤੀ ਉਧਰ ਪੱਕਾ ਹੋ ਜਾਵੇ।
ਤੇ ਫਿਰ ਬਾਬਾ ਜੀ ਨੇ ਅਰਦਾਸ ਕੀਤੀ ਤੇ ਤੁਸੀਂ ਯਕੀਨ ਨਹੀਂ ਕਰਨਾ, ਜਿੱਥੇ ਲੋਕ 5-5, 10-10 ਸਾਲ ਵੀ ਪੱਕੇ ਹੋਣ ਲਈ ਵੇਟ ਕਰਦੇ ਨੇ, ਉੱਥੇ ਉਹਨਾਂ ਦਾ ਬੱਚਾ ਮਤਲਬ ਕਿ ਕੁਝ ਕੁ ਹੀ, ਮਤਲਬ ਕਿ ਐ ਸਮਝ ਲਓ ਮਹੀਨਿਆਂ ਦੇ ਵਿੱਚ ਉਹ ਪੱਕਾ ਹੋ ਗਿਆ। ਪਰਮਾਤਮਾ ਦੀ ਐਸੀ ਵਿਧ ਬਣੀ, ਐਸੀ ਕਿਰਪਾ ਬਣੀ ਕਿ ਕਿਸੇ ਕੰਪਨੀ ਦੇ ਥਰੂ ਹੀ ਜਿਹੜਾ ਹੈਗਾ ਉਹ ਪੱਕਾ ਹੋ ਗਿਆ। ਜਦੋਂ ਪਰਮਾਤਮਾ ਕਾਰਜ ਕਰਨ ਤੇ ਆਉਂਦੇ ਆ ਨਾ, ਤਾਂ ਕਿਸੇ ਦੇ ਵੀ ਥਰੂ, ਕਿਸੇ ਦੇ ਵੀ ਜਰੀਏ ਸਾਡੇ ਕਾਰਜ ਕਰਵਾ ਦਿੰਦੇ ਨੇ ਤੇ ਸਾਨੂੰ ਪਤਾ ਵੀ ਨਹੀਂ ਚੱਲਦਾ। ਜਿਹੜੀਆਂ ਚੀਜ਼ਾਂ ਆਪਾਂ ਸੋਚੀਆਂ ਵੀ ਨਹੀਂ ਹੁੰਦੀਆਂ, ਉਹ ਵੀ ਆਪਣੇ ਝੋਲੀ ਪੈ ਜਾਂਦੀਆਂ, ਉਹ ਵੀ ਆਪਣੇ ਘਰ ਦੇ ਵਿੱਚ ਆ ਜਾਂਦੀਆਂ। ਪਰਮਾਤਮਾ ਚਾਹੇ ਨਾ ਤਾਂ ਪਲਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਆਪਾਂ ਨੂੰ ਰਾਜੇ ਤੇ ਸਕਿੰਟਾਂ ਦੇ ਵਿੱਚ ਰਾਜਿਆਂ ਤੋਂ ਭਿਖਾਰੀ ਬਣਾ ਸਕਦਾ। ਸੋ ਹਮੇਸ਼ਾ ਪਰਮਾਤਮਾ ਤੇ ਵਿਸ਼ਵਾਸ ਰੱਖੋ, ਇੱਧਰ ਉੱਧਰ ਭਟਕਣ ਦੀ ਬਜਾਏ ਗੁਰੂ ਤੇ ਭਰੋਸਾ ਰੱਖੋ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।